ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਜੀ, ਬਹੁਤ ਹੀ ਖਾਸ ਹੈ, ਕਿਉਂਕਿ ਗਿਆਰਵੀਂ ਸ਼ਰੀਫ ਦਾ ਸੁਨੇਹਾ ਸਾਂਝਾ ਕਰਾਂਗੇ ਜੀ। ਸੋ ਨਵੰਬਰ ਮਹੀਨੇ ਗਿਆਰਵੀਂ ਸ਼ਰੀਫ ਆ ਰਹੀ ਹੈ ਜੀ। ਸੋ ਕਈ ਰੂਹਾਂ ਨੂੰ ਆਵਾਜ਼ ਕਿਸੇ ਹੋਰ ਭਾਸ਼ਾ ਵਿੱਚ ਸੁਣਾਈ ਦਿੰਦੀ ਹੈ ਜੀ। ਜੇਕਰ ਕਿਸੇ ਵੀ ਵੀਡੀਓ ਤੇ ਤੁਹਾਨੂੰ ਕਦੇ ਹੋਰ ਭਾਸ਼ਾ ਵਿੱਚ ਆਵਾਜ਼ ਆਉਂਦੀ ਆ ਤੇ ਤੁਹਾਨੂੰ ਖੁਦ ਨੂੰ ਹੀ ਉਹ ਆਵਾਜ਼ ਸੈੱਟ ਕਰਨੀ ਪਵੇਗੀ ਜੀ, ਸਹੀ ਕਰਨੀ ਪਵੇਗੀ ਤੇ ਆਵਾਜ਼ ਪਹਿਲਾਂ ਵਾਂਗ ਪੰਜਾਬੀ ਵਿੱਚ ਹੀ ਸੁਣੇਗੀ। ਸੋ ਜੇਕਰ ਖੁਦ ਨੂੰ ਨਹੀਂ ਸਮਝ ਆ ਰਹੀ ਕਿ ਕਿਵੇਂ ਕਰੀਏ ਤੇ ਕਿਸੇ ਬੱਚੇ ਤੋਂ ਕਰਵਾ ਲਓ ਜੀ, ਅੱਜ ਕੱਲ੍ਹ ਹਰ ਇੱਕ ਨੂੰ ਨੌਲੇਜ ਹੈ। ਸੋ ਹੁਣ ਆਪਾਂ ਇੱਥੇ ਜੀ ਗੱਲ ਕਰੀਏ, ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਨਾਲ ਲੱਗਦੇ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਾਂਗੇ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ, ਸਾਨੂੰ ਤੁਹਾਡੀਆਂ ਵੀਡੀਓ ਬਹੁਤ ਜ਼ਿਆਦਾ ਵਧੀਆ ਲੱਗਦੀਆਂ, ਮੇਰੇ ਮੰਮੀ ਡੈਡੀ ਵੀ ਸੁਣਦੇ ਨੇ। ਕਹਿੰਦੇ ਕਿ ਸਾਡੇ ਘਰ ਸਾਡੇ ਬਜ਼ੁਰਗ ਸੇਵਾ ਕਰਦੇ ਗਏ ਨੇ, ਕਹਿੰਦੇ ਆਂਟੀ ਕੇ ਘਰ ਜਗ੍ਹਾ ਹੈ, ਕਹਿੰਦੇ ਕਿ ਸੇਵਾ ਮੇਰੇ ਤੋਂ ਲੈ ਰਹੇ ਨੇ ਅਤੇ ਪਰ ਇੱਕ ਦੁੱਖ ਆਉਂਦਾ ਹੈ ਅਤੇ ਉਸ ਤੋਂ ਬਾਅਦ ਇੱਕ ਹੋਰ ਤਿਆਰ ਰਹਿੰਦਾ ਹੈ, ਕਹਿੰਦੇ ਇੱਕ ਦੁੱਖ ਤੋਂ ਬਾਅਦ ਇੱਕ ਆਉਂਦਾ ਰਹਿੰਦਾ ਹੈ। ਸੋ ਦੇਖੋ ਜੀ, ਜਿਨ੍ਹਾਂ ਦੇ ਨਾਲ ਇਹ ਸਭ ਕੁਛ ਹੋ ਰਿਹਾ ਹੈ ਜੀ, ਉਹ ਕਦੇ ਵੀ ਘਬਰਾਓ ਨਾ, ਕਿਉਂਕਿ ਸੇਵਾ ਕਰਨ ਵਾਲੇ ਦੀ ਜ਼ਿੰਦਗੀ ਵਿੱਚ ਦੁੱਖ ਆਉਂਦੇ ਜ਼ਰੂਰ ਆ, ਪਰ ਬਹੁਤੀ ਦੇਰ ਠਹਿਰਦੇ ਨਹੀਂ। ਦੁੱਖ ਐਸਾ ਨਹੀਂ ਕੋਈ ਲੱਗਦਾ ਹੈ ਜਿਹੜਾ ਕਿ ਖਤਰਨਾਕ ਹੈ, ਕਿਉਂਕਿ ਥੋੜ੍ਹੇ ਬਹੁਤੇ ਦੁੱਖਾਂ ਦੇ ਵਿੱਚ ਹੀ ਉਹ ਪਰਮਾਤਮਾ ਸਾਡਾ ਹਿਸਾਬ ਨਿਭਾ ਨਿਬੇੜਦਾ ਰਹਿੰਦਾ ਹੈ। ਸਾਨੂੰ ਲੱਗਦਾ ਕਿ ਸਾਡੇ 'ਤੇ ਪਰੇਸ਼ਾਨੀਆਂ ਆ ਰਹੀਆਂ, ਦੁੱਖ ਤਕਲੀਫਾਂ ਆ ਰਹੇ ਆ, ਪਰ ਉਹ ਮਾਲਕ ਜਿੱਥੇ ਸਾਨੂੰ ਜ਼ਿਆਦਾ ਸਜ਼ਾ ਮਿਲਣੀ ਹੁੰਦੀ ਆ, ਉੱਥੇ ਉਹ ਸਾਡੀ ਸੇਵਾ ਨੂੰ ਦੇਖ ਕੇ, ਭਾਵਨਾ ਦੇਖ ਕੇ ਸਾਡੇ ਦੁੱਖ ਨੂੰ ਘੱਟ ਕਰ ਦਿੰਦੇ ਨੇ।
ਨੇ।
ਦੁੱਖ ਆਉਂਦਾ ਜ਼ਰੂਰ ਹੈ ਪਰ ਘੱਟ ਜਾਂਦਾ ਹੈ, ਜਾਣੀ ਕਿ ਕੋਈ ਐਸਾ ਦੁੱਖ ਨਹੀਂ ਉਹ ਮਾਲਕ ਆਉਣ ਦਿੰਦਾ, ਕਿਉਂਕਿ ਜਦ ਉਹਨੇ ਸੇਵਾ ਲੈਣੀ ਹੈ ਤਾਂ ਫਿਰ ਕਿਵੇਂ ਤੋੜ ਦੇਵੇਗਾ, ਫਿਰ ਤਾਂ ਵਿਸ਼ਵਾਸ ਟੁੱਟ ਜਾਵੇਗਾ। ਕਹਿੰਦੇ ਜੇ ਉਹ ਮਾਲਕ ਅਰਦਾਸ ਕੀਤੀ ਤੇ ਬੌੜੇ ਨਾ, ਸੇਵਾ ਕਰਨ 'ਤੇ ਬੌੜੇ ਨਾ, ਤਾਂ ਫਿਰ ਉਹਨੂੰ ਮੰਨੂਗਾ ਕੌਣ? ਜੇਕਰ ਅਸੀਂ ਅੱਜ ਸੇਵਾ ਕਰਦੇ ਹਾਂ ਤਾਂ ਉਹ ਸਾਡੀਆਂ ਅਰਦਾਸਾਂ ਨੂੰ ਸੁਣਦਾ ਵੀ ਹੈ ਅਤੇ ਪੂਰੀਆਂ ਵੀ ਕਰਦਾ ਹੈ, ਸਾਡੇ ਦੁੱਖਾਂ ਨੂੰ ਕੱਟਦਾ ਵੀ ਆ। ਉਹ ਸਾਡੇ ਮਨ ਦੇ ਭੁਲੇਖੇ ਨੇ ਕਿ ਸਾਨੂੰ ਦੁੱਖ ਆ ਰਿਹਾ, ਪਰ ਨਹੀਂ, ਉਹ ਮਾਲਕ ਪਰਦੇ ਪਿੱਛੇ ਰਹਿ ਕੇ ਸਾਡੇ ਤੋਂ ਕਿੱਡ ਕਿੱਡੀਆਂ ਵੱਡੀਆਂ ਬਲਾਵਾਂ ਨੂੰ ਦੂਰ ਕਰ ਰਿਹਾ ਹੈ, ਉਹ ਮਾਲਕ ਹੀ ਜਾਣਦਾ। ਅਤੇ ਜੇਕਰ ਕਿਤੇ ਐਸਾ ਹੁਨਰ ਗੁਣ ਆਪਾਂ ਨੂੰ ਮਿਲ ਜਾਵੇ ਕਿ ਅਸੀਂ ਉਹ ਚੀਜ਼ ਨੂੰ ਦੇਖ ਸਕੀਏ, ਤਾਂ ਫਿਰ ਇਨਸਾਨ ਕਦੇ ਵੀ ਰੋਸਾ ਨਹੀਂ ਪਰਮਾਤਮਾ ਨਾਲ ਕਰੇਗਾ। ਪਰ ਇਹੀ ਤਾਂ ਗੱਲ ਆ ਵੀ ਪਰਮਾਤਮਾ ਪਰਦੇ 'ਚ ਰਹਿ ਕੇ ਸਭ ਕੁਛ ਕਰੀ ਰਿਹਾ ਹੈ ਅਤੇ ਉਹ ਸਾਡੇ ਸਿਦਕ ਨੂੰ ਵੀ ਪਰਖਦਾ ਹੈ ਕਿ ਇਹ ਕਿੰਨਾ ਕੁ ਮੇਰੇ 'ਤੇ ਯਕੀਨ ਰੱਖਦੇ ਨੇ। ਸੋ ਪ੍ਰੀਖਿਆ ਵੀ ਲੈਂਦਾ ਹੈ ਮਾਲਕ, ਜਿਹਨੇ ਇੰਨਾ ਕੁਛ ਦੇਣਾ ਹੈ, ਇੰਨਾ ਕੁਛ ਸਾਡੇ ਲਈ ਕਰਨਾ, ਅਤੇ ਉਹਦਾ ਫਿਰ ਪਰਖਣਾ ਬਣਦਾ ਹੈ। ਸੋ ਇਸ ਕਰਕੇ ਆਪਣੇ ਮਾਲਕ 'ਤੇ ਕਦੇ ਸ਼ੱਕ ਨਾ ਕਰੋ, ਉਹ ਜੋ ਕਰੇਗਾ ਚੰਗਾ ਕਰੇਗਾ, ਮਾੜਾ ਕਦੇ ਹੋਣ ਨਹੀਂ ਦੇਵੇਗਾ। ਜਿੱਥੇ ਉਹਨੂੰ ਲੱਗਦਾ ਕਿ ਇਹ ਜੇਕਰ ਇਹਦੇ ਨਾਲ ਆਹ ਕੁਛ ਮਾੜਾ ਹੋ ਗਿਆ ਤਾਂ ਇਹ ਡੋਲ ਜਾਣਾ, ਇਹਨੇ ਟੁੱਟ ਜਾਣਾ, ਵਾਪਸ ਮੁੜ ਕੇ ਮੇਰੇ ਨਾਲ ਨਹੀਂ ਜੁੜਨਾ, ਅਤੇ ਉੱਥੇ ਫਿਰ ਉਹ ਆਪ ਆਣ ਕੇ ਸਹਾਰਾ ਬਣ ਜਾਂਦਾ ਹੈ, ਰਾਹ ਕੱਢ ਦਿੰਦਾ ਹੈ ਮਾਲਕ। ਸੋ ਜਿੱਥੇ ਲੱਗਦਾ ਹੈ ਕਿ ਇਹ ਚੀਜ਼ ਜੇਕਰ ਇਹਦੇ ਕੋਲ ਨਾ ਰਹੀ ਤਾਂ ਉੱਥੇ ਇਹਨੇ ਟੁੱਟ ਜਾਣਾ ਆ, ਇਹਦਾ ਯਕੀਨ ਟੁੱਟ ਜਾਣਾ, ਅਤੇ ਉਹ ਮਾਲਕ ਫਿਰ ਯਕੀਨ ਨੂੰ ਟੁੱਟਣ ਨਹੀਂ ਦਿੰਦਾ। ਤੋੜਨ ਵਾਲੇ ਕੋਸ਼ਿਸ਼ ਕਰਦੇ, ਪਰ ਜੋੜਨ ਵਾਲਾ ਵੀ ਕੋਸ਼ਿਸ਼ ਕਰਦਾ, ਵਾਰ-ਵਾਰ ਆਪਣੇ ਨਾਲ ਜੋੜ ਰਿਹਾ ਆ। ਇੱਕ ਹੈ ਕੋਈ ਸਤਾਉਂਦਾ ਹੈ, ਵਾਰ-ਵਾਰ ਕੋਸ਼ਿਸ਼ ਕਰਦਾ ਕਿ ਇਹਨੂੰ ਨੀਵਾਂ ਦਿਖਾਇਆ ਜਾਵੇ, ਅਤੇ ਇੱਕ ਤਾਕਤ ਐਸੀ ਹੈ ਜਿਹਨੂੰ ਅਸੀਂ ਮੰਨਦੇ, ਜਿਹਦੇ ਮੂਹਰੇ ਸਿਰ ਨੂੰ ਝੁਕਾਉਂਦੇ ਹਾਂ, ਅਤੇ ਉਹ ਕਦੇ ਝੁਕਣ ਨਹੀਂ ਦਿੰਦਾ, ਕਿਉਂਕਿ ਅਸੀਂ ਜਦੋਂ ਦਿਲੋਂ ਜਾਨ ਤੋਂ ਉਹਦੇ ਬਣ ਜਾਂਦੇ ਹਾਂ ਤਾਂ ਫਿਰ ਉਹ ਪਰਮਾਤਮਾ ਵੀ ਸਾਥ ਦਿੰਦਾ ਹੈ, ਉਹ ਵੀ ਅਪਣਾਉਂਦਾ ਹੈ ਕਿ ਇਹ ਮੇਰਾ ਆ ਅਤੇ ਇਹਨੂੰ ਅਸੀਂ ਕਿਵੇਂ ਝੁਕਣ ਦੇ ਦੇਵਾਂਗੇ, ਕਿਵੇਂ ਪਿੱਠ ਲੱਗਣ ਦੇ ਦੇਵਾਂਗੇ। ਸੋ ਇਸ ਕਰਕੇ ਵਿਸ਼ਵਾਸ ਹੀ ਸਭ ਤੋਂ ਵੱਡੀ ਤਾਕਤ ਹੈ। ਜੇਕਰ ਯਕੀਨ ਵਿਸ਼ਵਾਸ ਹੈ ਆਪਣੇ ਮਾਲਕ 'ਤੇ ਤਾਂ ਕੁਝ ਮਾੜਾ ਹੋ ਹੀ ਨਹੀਂ ਸਕਦਾ। ਸੋ ਇਸ ਕਰਕੇ ਥੋੜ੍ਹਾ ਚੰਗਾ ਸੋਚਣ ਦੀ ਕੋਸ਼ਿਸ਼ ਕਰੋ, ਜਿੱਦਾਂ ਦੀ ਸੋਚ ਰੱਖੋਗੇ ਉਹੋ ਜਿਹੀ ਜ਼ਿੰਦਗੀ ਨੇ ਹੁੰਦੀ ਜਾਣਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਲਿਖਦੇ ਨੇ ਕਿ ਮੇਰਾ ਪੁੱਤ ਅਤੇ ਮੇਰੇ ਪਤੀ ਕਹਿੰਦੇ ਕਿ ਦੋਨੋਂ ਹੀ ਮਾਸ ਖਾਂਦੇ ਨੇ, ਜਾਣੀ ਮੀਟ ਆਂਡਾ ਖਾ ਲੈਂਦੇ ਨੇ ਵੀਰਵਾਰ ਦੇ ਦਿਨ। ਸੋ ਕਹਿੰਦੇ ਦੱਸੋ ਕੀ ਮੈਂ ਕਰਾਂ ਇੱਥੇ? ਕਹਿੰਦੇ ਮੈਂ ਨਿਆਜ਼ ਦਿੰਦੀ ਹਾਂ, ਗਿਆਰ੍ਹਵੀਂ ਸ਼ਰੀਫ ਦਿੰਦੀ ਹਾਂ ਅਤੇ ਉਹ ਇਹ ਸਭ ਚੀਜ਼ਾਂ ਖਾਂਦੇ ਨੇ। ਸੋ ਦੇਖੋ ਜੀ, ਆਪਣਾ ਕਰਮ ਕਰਨਾ ਨਾ ਛੱਡੋ, ਪਰ ਇੱਥੇ ਇੱਕ ਗੱਲ ਕਵਾਂਗੇ, ਨੂਰੀ ਤਾਕਤਾਂ ਚੱਲਦੀਆਂ ਹੈ, ਉਹਦੀ ਸੇਵਾ ਹੋ ਰਹੀ ਆ, ਸੋ ਉੱਥੇ ਇਹ ਚੀਜ਼ਾਂ ਨਾ ਵਾੜੀਆਂ ਜਾਣ ਘਰ ਦੇ ਵਿੱਚ ਤਾਂ ਸਰੱਗੀ ਆਉਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਅਸੀਂ ਇੱਕ ਪਾਸੇ ਦਾ ਅਰਦਾਸਾਂ ਕਰਦੇ ਹਾਂ, ਫਰਿਆਦਾਂ ਕਰਦੇ ਹਾਂ, ਉਹ ਮਾਲਕ ਨੂੰ ਸੱਦਦੇ ਹਾਂ, ਉਹਦੇ ਲਈ ਜੋ ਕਰਮ ਬਣਦਾ ਹੈ ਉਹ ਅਸੀਂ ਕਰਦੇ ਹਾਂ, ਅਤੇ ਉਹ ਕਰਮ ਕਬੂਲ ਕਰਨ ਲਈ ਉਹਨੂੰ ਆਉਣਾ ਪੈਂਦਾ, ਅਤੇ ਇੱਕ ਪਾਸੇ ਇਹ ਸਭ ਕੁਛ ਹੋ ਰਿਹਾ ਆ ਅਤੇ ਉੱਥੇ ਫਿਰ ਉਹ ਮਾਲਕ ਨਾਰਾਜ਼ਗੀ ਵੀ ਕਰਦਾ, ਕਿਉਂਕਿ ਜਹਾਂ ਸਫਾਈ ਵਹਾਂ ਖੁਦਾਈ। ਸੋ ਮਾਲਕ, ਮੁਰਸ਼ਿਦ, ਪੀਰ ਇਹ ਚੀਜ਼ਾਂ ਤੋਂ ਨਫ਼ਰਤ ਕਰਦੇ ਨੇ, ਅਤੇ ਅਸੀਂ ਇੱਕ ਪਾਸੇ ਉਹਨਾਂ ਨੂੰ ਬੁਲਾਉਂਦੇ ਹਾਂ ਅਤੇ ਇੱਕ ਪਾਸੇ ਉਹ ਕਰਮ ਕਰਦੇ ਘਰ ਵਿੱਚ ਜਿਹੜਾ ਉਹਨਾਂ ਨੂੰ ਪਸੰਦ ਨਹੀਂ, ਖਿਝ ਆਉਂਦੀ ਆ। ਹੁਣ ਜਿਵੇਂ ਆਪਾਂ ਨੂੰ ਕੋਈ ਚੀਜ਼ ਪਸੰਦ ਨਹੀਂ, ਸੋ ਆਪਣੀ ਮਰਜ਼ੀ ਦੇ ਕੋਈ ਖਿਲਾਫ ਜਾਂਦਾ ਆ ਅਤੇ ਕਿਵੇਂ ਖਿਝ ਆਉਂਦੀ ਆ, ਚੰਗਾ ਨਹੀਂ ਲੱਗਦਾ ਅਤੇ ਅਸੀਂ ਬੋਲਦੇ ਹਾਂ। ਇਸੇ ਤਰ੍ਹਾਂ ਹੈ ਤਾਂ ਫਿਰ ਜਿਹੜੀ ਰੂਹ ਸੇਵਾ ਕਰਨ ਵਾਲੀ ਆ, ਭਾਰ ਉਹਦੇ 'ਤੇ ਵੀ ਫਿਰ ਪੈਂਦਾ ਆ, ਕਿਉਂਕਿ ਮਾਲਕ ਨਾਰਾਜ਼ ਹੋ ਜਾਂਦਾ ਆ ਕਿ ਤੁਸੀਂ ਇੱਕ ਜਣਾ ਮੈਨੂੰ ਪੁਕਾਰ ਰਿਹਾ ਹੈ ਅਤੇ ਇੱਕ ਸਾਡੀ ਬੇਅਦਬੀ ਕਰ ਰਿਹਾ। ਸੋ ਇੱਥੇ ਬਾਕੀ ਇੰਨਾ ਕੁ ਹੈ ਕਿ ਅਰਦਾਸ ਦੱਬ ਕੇ ਕਰੋ ਅਤੇ ਵਿਸ਼ਵਾਸ ਰੱਖੋ ਆਪਣੇ ਮਾਲਕ 'ਤੇ, ਅਤੇ ਘਰਦਿਆਂ ਨੂੰ ਵੀ ਚਾਹੀਦਾ ਕਿ ਥੋੜ੍ਹਾ ਸੁਧਾਰ ਲਿਆਈਏ। ਜੇਕਰ ਜ਼ਿੰਦਗੀ ਵਿੱਚ ਕੁਛ ਬਣਨਾ ਤਾਂ ਕਰਮ ਕੀਤਿਆਂ ਦਾ ਅਸੀਂ ਲਾਭ ਲਈਏ, ਨਾ ਹੀ ਕਿ ਨਾਰਾਜ਼ਗੀ ਦਾ ਸਾਹਮਣਾ ਕਰਨਾ ਪਵੇਗਾ। ਸੋ ਜਦੋਂ ਅਸੀਂ ਐਸੇ ਕਰਮ ਕਰਾਂਗੇ ਤਾਂ ਫਿਰ ਨਾਰਾਜ਼ਗੀ ਤਾਂ ਉਹਨਾਂ ਦੀ ਹੋਵੇਗੀ ਅਤੇ ਸੇਵਾ ਕਰਨ ਵਾਲੇ ਨੂੰ ਵੀ ਦੁੱਖ ਬਰਾਬਰ ਮਿਲਦਾ ਆ, ਕਿਉਂਕਿ ਪਰਿਵਾਰ ਦੇ ਵਿੱਚ ਕੁਛ ਮਾੜਾ ਹੋਵੇਗਾ ਤਾਂ ਉਹ ਰੂਹ ਨੇ ਵੀ ਦੁਖੀ ਹੋਣਾ ਆ, ਕਿਉਂਕਿ ਫਿਰ ਮਾਲਕ ਜਦੋਂ ਸੁਧਾਰਨ 'ਤੇ ਉਦੋਂ ਆਪਣੇ ਹਿਸਾਬ ਨਾਲ ਸੁਧਾਰਦਾ ਹੈ ਤਾਂ ਦੁੱਖ ਦੀ ਰਗ ਫੜਦਾ ਹੈ। ਸੋ ਇਸ ਕਰਕੇ ਪਹਿਲੀ ਤਾਂ ਗੱਲ ਇੱਥੇ ਇਹ ਕਵਾਂਗੇ ਕਿ ਜੇਕਰ ਘਰ ਵਿੱਚ ਕੋਈ ਦਰਬਾਰ ਨਹੀਂ ਹੈ, ਪੀਰਾਂ ਫਕੀਰਾਂ ਦੀ ਸੇਵਾ ਘਰ ਵਿੱਚ ਕੋਈ ਬਜ਼ੁਰਗ ਨਹੀਂ ਕਰਦਾ ਗਿਆ, ਕਿਤੇ ਬਾਹਰ ਹੀ ਤੁਸੀਂ ਮੰਨ ਰਹੇ ਹੋ, ਤਾਂ ਉਸੇ ਹਿਸਾਬ ਨਾਲ ਕਰਮ ਕਰੋ। ਜੇਕਰ ਲੱਗਦਾ ਆ ਕਿ ਇਹ ਸਭ ਕੁਛ ਘਰ ਵਿੱਚ ਹੋ ਰਿਹਾ ਆ, ਕੋਈ ਸੇਵਾ ਕਰਨ ਵਾਲਾ ਨਹੀਂ, ਅਤੇ ਜੇਕਰ ਜੱਦੀ ਸੇਵਾ ਚੱਲ ਰਹੀ ਹੈ ਉਹ ਤਾਂ ਫਿਰ ਕਰਨੀ ਹੀ ਕਰਨੀ ਪੈਣੀ ਆ। ਸੋ ਜਦੋਂ ਅਸੀਂ ਆਪਣੀ ਮਰਜ਼ੀ ਨਾਲ, ਜਿਵੇਂ ਕਿ ਮੰਨ ਲਓ ਹੁਣ ਕਿਸੇ ਦੀ ਸੇਵਾ ਨਹੀਂ ਕਰਦੇ, ਇੱਕ ਇੱਥੇ ਕਮੈਂਟ ਸੀ, ਕਹਿੰਦੇ ਕਿ ਅਸੀਂ ਤੁਹਾਡੀਆਂ ਵੀਡੀਓ ਸੁਣ ਕੇ ਚਿਰਾਗ ਲਗਾਉਣਾ ਸ਼ੁਰੂ ਕੀਤਾ ਅਤੇ ਹੁਣ ਪਰੇਸ਼ਾਨੀਆਂ ਆ ਰਹੀਆਂ ਆ। ਸੋ ਇਸ ਕਰਕੇ ਕਹੀਦਾ ਕਿ ਸੋਝੀ ਦੇ ਨਾਲ ਚੱਲਣਾ ਆ। ਸੋ ਹੁਣ ਤੁਸੀਂ ਆਪਣੀ ਮਰਜ਼ੀ ਨਾਲ ਸੇਵਾ ਕਰਨੀ ਸ਼ੁਰੂ ਕਰੋਗੇ, ਤੁਹਾਨੂੰ ਪਤਾ ਵੀ ਹੈ ਕਿ ਸਾਡੇ ਘਰ ਦੇ ਮੈਂਬਰ ਇਹ ਸਭ ਹਰਕਤਾਂ ਕਰਦੇ ਆ, ਅਤੇ ਉਹਦੇ ਨਾਲ ਫਿਰ ਨਾਰਾਜ਼ਗੀ ਰਹਿੰਦੀ ਆ। ਫਿਰ ਸੇਵਾ ਕਰਦੇ ਤਾਂ ਹੈ ਅਸੀਂ, ਪਰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆ, ਕਿਉਂਕਿ ਉਹ ਸਾਫ਼ ਸੁਥਰੀਆਂ ਪਾਕ ਪਵਿੱਤਰ ਰੂਹਾਂ ਹੈ ਜਿਨ੍ਹਾਂ ਦੀ ਅਸੀਂ ਸੇਵਾ ਕਰਦੇ ਹਾਂ, ਅਤੇ ਉੱਥੇ ਜੇਕਰ ਐਸੇ ਕੋਈ ਕਰਮ ਕੀਤੇ ਜਾਣਗੇ ਤਾਂ ਉਹ ਫਿਰ ਸਾਡੇ ਲਈ ਸਹੀ ਨਹੀਂ ਹੈ ਜੀ। ਇਸ ਕਰਕੇ ਸੋਝੀ ਦੇ ਨਾਲ ਚੱਲਣਾ ਆ। ਜੇਕਰ ਜੱਦੀ ਦਰਬਾਰ ਆ ਤਾਂ ਉਹ ਸੇਵਾ ਕਦੇ ਚੱਕੀ ਨਹੀਂ ਜਾ ਸਕਦੀ, ਉਹ ਕਰਨੀ ਹੀ ਪੈਣੀ ਹਰ ਹਾਲਤ ਦੇ ਵਿੱਚ।
ਬਾਕੀ
ਬਾਕੀ ਹੁਣ ਗੱਲ ਇੱਥੇ ਮੁੱਕਦੀ ਆ ਕਿ ਜੇਕਰ ਤੁਸੀਂ ਇਹ ਕਰਮ ਕਰਦੇ ਹੋ ਤਾਂ ਹੁਣ ਵਿਸ਼ਵਾਸ ਇੰਨਾ ਕੁ ਮਜ਼ਬੂਤ ਬਣਾ ਕੇ ਰੱਖ ਲਓ, ਅਰਦਾਸ ਇੰਨੀ ਕੁ ਮਜ਼ਬੂਤੀ ਨਾਲ ਕਰੋ, ਯਕੀਨ ਰੱਖ ਕੇ ਕਿ ਇਹ ਸਭ ਕੁਛ ਬਦਲ ਦੇਵੇ ਮਾਲਕ ਅਤੇ ਉਹਨੂੰ ਇਹ ਸਭ ਕੁਛ ਕਰਨਾ ਪਵੇ। ਸੋ ਹੁਣ ਇਹ ਤੁਹਾਡੇ ਯਕੀਨ ਅਤੇ ਵਿਸ਼ਵਾਸ ਦੇ ਸਿਰ 'ਤੇ ਹੀ ਸਭ ਕੁਛ ਠੀਕ ਹੋ ਸਕਦਾ ਹੈ ਜੀ। ਸੋ ਹੁਣ ਆਪਾਂ ਇੱਥੇ ਜੀ ਮੇਨ ਵਿਸ਼ੇ ਵੱਲ ਚੱਲਦੇ ਹਾਂ। ਵੀਡੀਓ ਕਾਫੀ ਲੰਬੀ ਹੋ ਚੁੱਕੀ ਹੈ। ਸੋ ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਅਤੇ ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰਨਾ, ਤਾਂ ਕਿ ਤੁਹਾਡੀ ਵਜ੍ਹਾ ਨਾਲ ਕੋਈ ਹੋਰ ਰੂਹ ਵੀ ਇਹ ਦਿਨ ਮਨਾ ਸਕੇ, ਗਿਆਰ੍ਹਵੀਂ ਸ਼ਰੀਫ ਮਨਾ ਸਕੇ। ਸੋ ਗਿਆਰ੍ਹਵੀਂ ਵਾਲੇ ਦੀ ਜਿਹੜਾ ਗਿਆਰ੍ਹਵੀਂ ਮਨਾਉਂਦਾ ਹੈ ਜੀ, ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਬਸ ਗੱਲ ਇੰਨੀ ਆ ਕਿ ਸ਼ਰਧਾ ਵਿਸ਼ਵਾਸ ਦੇ ਨਾਲ ਮਨਾਈ ਜਾਵੇ ਤਾਂ ਗਿਆਰ੍ਹਵੀਂ ਜਲਦ ਹੀ ਅਸਰ ਦਿਖਾਉਂਦੀ ਹੈ। ਸੋ ਹੁਣ ਆਪਾਂ ਇੱਥੇ ਜੀ ਮੇਨ ਵਿਸ਼ੇ ਦੀ ਗੱਲ ਕਰੀਏ ਕਿ ਇਸ ਵਾਰ ਗਿਆਰ੍ਹਵੀਂ ਸ਼ਰੀਫ ਜੋ ਆ ਰਹੀ ਹੈ ਉਹ ਬਹੁਤ ਹੀ ਜ਼ਰੂਰੀ ਹੈ ਮਨਾਉਣੀ, ਕਿਉਂਕਿ ਹੁਣ ਆਹ ਲਾਸਟ ਮਹੀਨੇ ਚੱਲ ਰਹੇ ਆ। ਸੋ ਕੋਸ਼ਿਸ਼ ਕਰੀਏ ਕਿ ਵੱਧ ਚੜ੍ਹ ਕੇ ਜੋ ਕਰਮ ਕਰਨਾ ਬਣਦਾ ਆ ਉਹ ਜ਼ਰੂਰ ਕੀਤਾ ਜਾਵੇ। ਸੋ ਕਰਮਾਂ ਦੇ ਸਿਰ 'ਤੇ ਹੀ ਅਸੀਂ ਆਪਣੀ ਜ਼ਿੰਦਗੀ ਨੂੰ ਬਦਲ ਸਕਦੇ ਹਾਂ। ਸੋ ਕਰਮ ਜਿਹੋ ਜਿਹਾ ਹੋਵੇਗਾ ਉਹੋ ਜਿਹਾ ਹੀ ਫਲ ਮਿਲਦਾ ਹੈ। ਜੇਕਰ ਆਪਾਂ ਅੱਜ ਮਾੜਾ ਕਰਮ ਕਰਦੇ ਹਾਂ ਤਾਂ ਤੁਸੀਂ ਖੁਦ ਵੀ ਦੇਖਿਆ ਪਰਖਿਆ ਹੋਵੇਗਾ ਕਿ ਲੌਟ ਕੇ ਸਮਾਂ ਵਾਪਸ ਆਉਂਦਾ ਜ਼ਰੂਰ ਆ। ਜਿਹੋ ਜਿਹਾ ਤੁਸੀਂ ਕਰਮ ਕਰਦੇ ਜਾਓਗੇ ਉਹੋ ਜਿਹਾ ਫਲ ਮਿਲਦਾ ਜਾਣਾ।
ਤੇ ਕਈਆਂ ਨੂੰ ਕਈ ਵਾਰ
ਲੱਗਦਾ ਹੁੰਦਾ ਕਿ ਅਸੀਂ ਕਰਮ ਬਹੁਤ ਚੰਗਾ ਕਰ ਰਹੇ ਹਾਂ, ਮਾੜਾ ਕਿਸੇ ਨਾਲ ਕੀਤਾ ਨਹੀਂ, ਫਿਰ ਸਜ਼ਾ ਸਾਨੂੰ ਕਿਉਂ ਮਿਲ ਰਹੀ ਆ? ਉਹ ਸਾਡੇ ਪਿਛਲੇ ਕਰਮਾਂ ਦਾ ਹਿਸਾਬ ਕਲੀਅਰ ਹੁੰਦਾ ਆ।
ਸੋ ਅਸੀਂ ਜੇ ਇਸ ਜਨਮ ਦੇ ਵਿੱਚ ਬਹੁਤ ਸੋਚ ਸੋਚ ਕੇ ਕਦਮ ਚੱਕਦੇ ਹਾਂ, ਕੁਛ ਮਾੜਾ ਨਹੀਂ ਕਰਦੇ, ਚੰਗਾ ਕਰਮ ਕਰਦੇ ਹਾਂ, ਤੇ ਉਹ ਜੋ ਹਿਸਾਬ ਕਿਤਾਬ ਹੋ ਰਿਹਾ ਉਹ ਸਾਡਾ ਪਿਛਲੇ ਜਨਮਾਂ ਦਾ ਹੋ ਰਿਹਾ ਹੈ ਜੀ। ਜੋ ਸਾਡੇ ਤੋਂ ਗੁਨਾਹ ਗਲਤੀਆਂ ਹੋਈਆਂ ਨੇ ਜੀ, ਉਹ ਸਾਡੀਆਂ ਕਲੀਅਰ ਹੋ ਰਹੀਆਂ, ਕਿਉਂਕਿ ਇੱਕ ਐਸਾ ਜਨਮ ਇਹੀ ਇੱਕ ਅਨੋਖਾ ਜਨਮ ਆ ਜਿਹਦੇ ਵਿੱਚ ਅਸੀਂ ਸਾਰੀਆਂ ਗਲਤੀਆਂ ਭੁੱਲਾਂ ਨੂੰ ਬਖਸ਼ਾ ਸਕਦੇ ਹਾਂ, ਮਾੜੇ ਗੁਨਾਹਾਂ ਨੂੰ ਬਖਸ਼ਾ ਸਕਦੇ ਹਾਂ, ਸੇਵਾ ਕਰਕੇ ਤੇ ਚੁਰਾਸੀ ਦੇ ਗੇੜ 'ਚੋਂ ਨਿਕਲ ਸਕਦੇ ਹਾਂ। ਸੋ ਹੁਣ ਆਪਾਂ ਇੱਥੇ ਜੀ ਮੇਨ ਵਿਸ਼ੇ ਦੀ ਜੋ ਆਪਣਾ ਗਿਆਰਵੀਂ ਸ਼ਰੀਫ ਦਾ ਸੁਨੇਹਾ ਹੈ ਜੀ, ਉਹ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ। ਸੋ ਇਸ ਵਾਰ ਜੋ ਗਿਆਰਵੀਂ ਸ਼ਰੀਫ ਆ ਰਹੀ ਹੈ ਜੀ, ਸੋ ਗਿਆਰ੍ਹਵੇਂ ਮਹੀਨੇ ਯਾਨੀ ਮੂਹਰਲੇ ਮਹੀਨੇ ਪਹਿਲੀ ਤਰੀਕ ਦਿਨ ਸ਼ਨੀਵਾਰ ਦੀ ਗਿਆਰ੍ਹਵੀਂ ਸ਼ਰੀਫ ਆ ਰਹੀ ਹੈ ਜੀ। ਸੋ ਵੱਧ ਤੋਂ ਵੱਧ ਚੰਗਾ ਕਰਮ ਕਰਨਾ ਤੇ ਵਿਸ਼ਵਾਸ ਰੱਖ ਕੇ ਕਰਮ ਕਰਨਾ, ਕੰਮਾਂ ਕਾਰਾਂ ਤੋਂ ਫ੍ਰੀ ਹੋ ਕੇ ਕਰਮ ਕਰੋਗੇ ਤੇ ਮਨ ਸੇਵਾ ਵਿੱਚ ਜੁੜੇਗਾ, ਤੇ ਫਿਰ ਪਤਾ ਨਹੀਂ ਕਦ ਕਦੋਂ ਤੁਹਾਡੀ ਲਿਵ ਜੁੜ ਜਾਵੇ, ਕਦ ਉਹ ਮਾਲਕ ਦਾ ਵਚਨ ਤੁਹਾਨੂੰ ਮਿਲ ਜਾਵੇ। ਸੋ ਕਿਉਂਕਿ ਜਦੋਂ ਅਸੀਂ ਕੰਮਕਾਰ ਤੋਂ ਫ੍ਰੀ ਹੋ ਕੇ ਫ੍ਰੀ ਟਾਈਮ ਕੱਢ ਕੇ ਨਿਹਚਾ ਭਾਵਨਾ ਨਾਲ ਸੇਵਾ ਕਰਦੇ ਹਾਂ ਤੇ ਉਹਦਾ ਫਲ ਫਿਰ ਜ਼ਰੂਰ ਮਿਲਦਾ। ਜਦੋਂ ਅਸੀਂ ਜਲਦਬਾਜ਼ੀ ਵਿੱਚ ਕੰਮ 'ਚ ਧਿਆਨ ਆ ਤੇ ਪਰਮਾਤਮਾ ਨਾਲ ਸੁਰਤੀ ਨਹੀਂ ਜੁੜਦੀ, ਆਨੰਦ ਨਹੀਂ ਆਉਂਦਾ, ਮਨ ਨਹੀਂ ਟਿਕਦਾ, ਤੇ ਫਿਰ ਇਸ ਤਰ੍ਹਾਂ ਅਸੀਂ ਉਹ ਗਿਆਰ੍ਹਵੀਂ ਦੇ ਤਾਂ ਦਿੰਦੇ ਹਾਂ ਪਰ ਉਨਾ ਲਾਭ ਨਹੀਂ ਮਿਲਦਾ ਜਿੰਨਾ ਲਾਭ ਜੇਕਰ ਤੁਸੀਂ ਕੰਮ ਤੋਂ ਫ੍ਰੀ ਹੋ ਕੇ ਇਹ ਕਰਮ ਕਰੋ। ਸੋ ਇਹ ਨਾ ਦੇਖੋ ਕਿ ਟਾਈਮ ਦੇ ਹਿਸਾਬ ਨਾਲ ਸਵੇਰੇ ਜਾਂ ਸ਼ਾਮ ਨੂੰ ਕਰਨਾ, ਜਦੋਂ ਵੀ ਦਿਨ ਵਿੱਚ ਤੁਸੀਂ ਫ੍ਰੀ ਹੋ ਜਾਂਦੇ ਹੋ, ਸੋ ਟਾਈਮ ਨੂੰ ਇੱਕ ਸਾਈਡ 'ਤੇ ਰੱਖ ਦਿਓ, ਸੋ ਮਨ ਟਿਕਾਉਣ ਦੀ ਕੋਸ਼ਿਸ਼ ਕਰੋ। ਕੰਮਕਾਰ ਤੋਂ ਫ੍ਰੀ ਹੋ ਗਏ, ਟੈਨਸ਼ਨ ਫ੍ਰੀ ਹੋ ਕੇ ਫਿਰ ਜਿਹੜਾ ਸਮਾਂ ਆ ਉਹ ਮਾਲਕ ਦੀ ਤਰਫ ਲਗਾਉਣਾ। ਉਸ ਵੇਲੇ ਕੋਈ ਵੀ ਖਿਆਲ ਮਨ ਵਿੱਚ ਇੱਧਰ ਉੱਧਰਲਾ ਨਹੀਂ ਲਿਆਉਣਾ। ਸੋ ਸਿਰਫ ਉਸ ਟਾਈਮ ਇਹ ਸੋਚਣਾ ਕਿ ਮੈਂ ਤੇ ਮੇਰਾ ਮਾਲਕ ਬਸ ਦੋ ਹੀ ਹਾਂ। ਸੋ ਹੁਣ ਦੋਨਾਂ ਦੇ ਵਿੱਚ ਗੱਲਬਾਤ ਚੱਲ ਰਹੀ ਆ। ਤਾਂ ਫਿਰ ਜਦੋਂ ਮਨ ਟਿਕ ਗਿਆ ਤੇ ਵਚਨ ਮਿਲ ਜਾਂਦੇ ਨੇ ਜੀ, ਤੇ ਜੋ ਅਰਦਾਸ ਹੈ ਉਹ ਕਬੂਲ ਹੋ ਜਾਂਦੀ ਆ। ਸੋ ਮਨ ਸ਼ਾਂਤ ਹੋਵੇਗਾ, ਮਨ ਟਿਕੇਗਾ, ਸੇਵਾ ਵਿੱਚ ਲੱਗੇਗਾ, ਤਦ ਹੀ ਉਹ ਅਰਦਾਸਾਂ ਕਬੂਲ ਹੁੰਦੀਆਂ ਹੈ ਜੀ। ਸੋ ਬਾਕੀ ਕੋਸ਼ਿਸ਼ ਕਰਨੀ ਜੀ ਕਿ ਦਿਨ ਸ਼ਨੀਵਾਰ ਪਹਿਲੀ ਤਰੀਕ ਨੂੰ ਗਿਆਰ੍ਹਵੀਂ ਸ਼ਰੀਫ ਆ ਰਹੀ ਆ ਤੇ ਜ਼ਰੂਰ ਮਨਾਉਣੀ ਆ ਜੀ। ਸੋ ਜਿਹੜਾ ਗਿਆਰ੍ਹਵੀਂ ਸ਼ਰੀਫ ਦਿੰਦਾ ਹੈ ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ, ਬਸ ਇੰਨਾ ਕੁ ਹੈ ਕਿ ਵਿਸ਼ਵਾਸ ਰੱਖਣਾ ਤੇ ਸ਼ਰਧਾ ਨਿਹਚਾ ਭਾਵਨਾ ਹੋਣੀ ਚਾਹੀਦੀ ਹੈ ਜੀ। ਤਨੋ ਮਨੋ ਇੱਕ ਹੋ ਕੇ ਸੇਵਾ ਕਰੋ ਤਾਂ ਅਰਦਾਸ ਕਬੂਲ ਹੁੰਦੀ ਹੈ। ਸੋ ਹੁਣ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।